ਬਈ ਕਹਿਣ ਨੂੰ ਤਾਂ ਇੱਕ ਹੀ ਭੈਣ ਮਾਣ ਨਹੀਂ ਹੁੰਦੀ, ਪਰ ਜਦੋਂ ਛੇ ਭੈਣਾਂ ਰਲ ਕੇ ਇਕੱਠੀਆਂ ਹੋ ਜਾਣ ਤਾਂ ਕਿਆ ਹੀ ਬਾਤਾਂ। ਇਸ ਫਿਲਮ ਦੇ ਵਿੱਚ ਐਸੀ ਕਮਾਲ ਦੇਖਣ ਨੂੰ ਮਿਲੀ ਹੈ। ਗੱਲ ਕਰ ਰਹੇ ਹਾਂ ਜੀ ਫਿਲਮ ਬੜਾ ਕਰਾਰਾ ਪੂਦਨਾ ਦੀ, ਜਿਸ ਦੇ ਸੱਤ ਨਵੰਬਰ ਨੂੰ ਜਦੋਂ ਰਿਲੀਜ਼ ਹੁੰਦੀ ਹੈ ਸਿਨੇਮਾ ਘਰਾਂ ਦੇ ਵਿੱਚ ਤਾਂ ਕਾਫੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਲੋਕਾਂ ਦੇ ਵੱਲੋਂ ਦੇਖਣ ਨੂੰ ਮਿਲਿਆ। ਦਰਅਸਲ ਇਸ ਫਿਲਮ ਦੀ ਗੱਲ ਕਰਾਂ ਤਾਂ ਭੈਣਾਂ ਦਾ ਬਹੁਤ ਹੀ ਖੂਬਸੂਰਤੀ ਦੇ ਨਾਲ ਉਹ ਰਿਸ਼ਤਾ ਦਿਖਾਇਆ ਗਿਆ ਹੈ ਕਿ ਭੈਣਾਂ ਕਿਸ ਤਰੀਕੇ ਦੇ ਨਾਲ ਜਦੋਂ ਇਕੱਠੀਆਂ ਹੋ ਜਾਣ ਤਾਂ ਹਰ ਸਮੱਸਿਆ ਦਾ ਹੱਲ ਕਿਵੇਂ ਕੱਢਦੀਆਂ ਨੇ, ਰਿਸ਼ਤਿਆਂ ਦੀ ਕਦਰ ਅਸਲੀ ਮਾਇਨਿਆਂ ਦੇ ਵਿੱਚ ਹੁੰਦੀ ਕੀ ਹੈ। ਦਰਅਸਲ ਜਦੋਂ ਭੈਣਾਂ ਇਕੱਠੀਆਂ ਹੋ ਜਾਣ ਤਾਂ ਅਸੀਂ ਜਾਣਦੇ ਹਾਂ ਕਿ ਚਲੋ ਲੜਾਈ ਝਗੜਾ ਤਾਂ ਹੁੰਦਾ ਹੀ ਹੈ, ਪਰ ਰਿਸ਼ਤਿਆਂ ਨੂੰ ਸਮੇਟਣਾ ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਅੱਗੇ ਵਧਣਾ ਹੈ, ਇਸ ਫਿਲਮ ਦੇ ਵਿੱਚ ਬਹੁਤ ਹੀ ਕਮਾਲ ਦੇ ਨਾਲ ਫਿਲਮਾਇਆ ਗਿਆ ਹੈ। ਇਹ ਫਿਲਮ ਨੇ ਜਿੱਥੇ ਲੋਕਾਂ ਨੂੰ ਹਸਾ ਹਸਾ ਕੇ ਦੂਹਰੇ ਕਰ ਦਿੱਤਾ ਕਿਉਂਕਿ ਕਾਮੇਡੀ ਵੀ ਪੂਰੀ ਹੈ, ਪਰ ਉੱਥੇ ਇਸ ਫਿਲਮ ਨੇ ਲੋਕਾਂ ਦੇ ਹੰਝੂ ਵੀ ਕਢਾ ਦਿੱਤੇ, ਹੰਝੂ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਇਸ ਕਦਰ ਇਹ ਫਿਲਮ ਜਿਹੜੀ ਹੈ ਸੁਪਰ ਡੁਪਰ ਹਿੱਟ ਹੁੰਦੀ ਦਿਖ ਰਹੀ ਹੈ ਕਿਉਂਕਿ ਫਿਲਮ ਨੂੰ ਕਾਫੀ ਜ਼ਿਆਦਾ ਜਿਹੜਾ ਵਾ ਖੁਸ਼ੀ ਵਾਲਾ ਰਿਸਪੌਂਸ ਮਿਲਿਆ ਹੈ। ਲੋਕ ਜਿਹੜੇ ਨੇ ਇੰਨੇ ਜ਼ਿਆਦਾ ਬੇਕਾਬੂ ਹੋ ਜਾਂਦੇ ਨੇ ਕਿ ਖੜੇ ਹੋ ਜਾਂਦੇ ਨੇ ਸਿਨੇਮਾ ਘਰਾਂ ਦੇ ਵਿੱਚ। ਤੇ ਉੱਥੇ ਇਹ ਫਿਲਮ ਜਿਹੜੀ ਹੈ ਜਿਸ ਦੇ ਵਿੱਚ ਉਪਾਸਨਾ ਸਿੰਘ, ਜਿਹੜੇ ਕਿ ਹਿੰਦੀ ਬਾਲੀਵੁੱਡ ਮੂਵੀਜ਼ ਦੇ ਵਿੱਚ ਤੁਸੀਂ ਕਾਫੀ ਜ਼ਿਆਦਾ ਵਧੀਆ ਅਦਾਕਾਰੀ ਨਾਲ ਦੇਖੇ ਹੋਣਗੇ, ਪਰ ਪੰਜਾਬੀ ਸਿਨੇਮਾ ਦੇ ਵਿੱਚ ਜਦੋਂ ਵੀ ਆਉਂਦੇ ਨੇ ਤਾਂ ਕਾਫੀ ਧੂਮ ਮਚਾ ਦਿੰਦੇ ਨੇ। ਤੇ ਇਸ ਵਾਰ ਇਸ ਫਿਲਮ ਦੇ ਵਿੱਚ ਵੀ ਕਾਫੀ ਸੋਹਣਾ ਰੋਲ ਜਿਹੜਾ ਉਹਨਾਂ ਨੇ ਨਿਭਾਇਆ ਹੈ। ਤੇ ਉੱਥੇ ਅਗਰ ਕੁਲਰਾਜ ਰੰਧਾਵਾ ਦੀ ਗੱਲ ਕਰੀਏ, ਕਾਫੀ ਸਮੇਂ ਬਾਅਦ ਪੰਜਾਬੀ ਸਿਨੇਮਾ ਦੇ ਵਿੱਚ ਦੇਖਣ ਨੂੰ ਮਿਲੇ ਤਾਂ ਕਾਫੀ ਸੋਹਣੀ ਜਿਹੜੀ ਅਦਾਕਾਰੀ ਕੀਤੀ। ਉਸ ਦੇ ਨਾਲ ਹੀ ਰਾਜ ਧਾਲੀਵਾਲ, ਕਮਲਜੀਤ ਨੀਰੂ ਤੇ ਹੋਰ ਵੀ ਇਹ ਭੈਣਾਂ ਦਾ ਕਿਰਦਾਰ ਨਿਭਾਉਣ ਵਾਲੇ ਛੇ ਅਦਾਕਾਰ ਜਿਨ੍ਹਾਂ ਨੇ ਵਾਹ ਬਈ ਵਾਹ ਕਿਆ ਕਮਾਲ ਕਰ ਦਿੱਤੀ। ਪ੍ਰਵੀਨ ਕੁਮਾਰ ਦੀ ਡਾਇਰੈਕਸ਼ਨ ਦੇ ਤਹਿਤ ਬਣੀ ਇਹ ਫਿਲਮ ਜਿਹੜੀ ਹੈ ਆ ਚੁੱਕੀ ਹੈ। ਅਗਰ ਤੁਸੀਂ ਨਹੀਂ ਦੇਖੀ, ਹੁਣੇ ਇਸ ਫਿਲਮ ਨੂੰ ਦੇਖੋ ਕਿਉਂਕਿ ਫੈਮਿਲੀ ਮੂਵੀ ਹੈ, ਇਕੱਠੇ ਬੈਠ ਕੇ ਤੁਸੀਂ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ। ਤੁਹਾਡਾ ਇੰਨਾ ਕੁ ਵੀ ਇੰਟਰਸਟ ਜਿਹੜਾ ਡਾਇਵਰਟ ਨਹੀਂ ਹੋਣਾ ਕਿਉਂਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਫਿਲਮ ਨੇ ਤੁਹਾਨੂੰ ਇਸ ਮੂਵੀ ਦੇ ਕਿਰਦਾਰਾਂ ਦੇ ਵਿੱਚ, ਕਹਾਣੀ ਦੇ ਵਿੱਚ ਬੰਨ੍ਹ ਕੇ ਰੱਖ ਦੇਣਾ ਹੈ। ਫਿਲਮ ਦੇਖ ਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਬਈ ਕਹਿਣ ਨੂੰ ਤਾਂ ਇੱਕ ਹੀ ਭੈਣ ਮਾਣ ਨਹੀਂ ਹੁੰਦੀ, ਪਰ ਜਦੋਂ ਛੇ ਭੈਣਾਂ ਰਲ ਕੇ ਇਕੱਠੀਆਂ ਹੋ ਜਾਣ ਤਾਂ ਕਿਆ ਹੀ ਬਾਤਾਂ। ਇਸ ਫਿਲਮ ਦੇ ਵਿੱਚ ਐਸੀ ਕਮਾਲ ਦੇਖਣ ਨੂੰ ਮਿਲੀ ਹੈ। ਗੱਲ ਕਰ ਰਹੇ ਹਾਂ ਜੀ ਫਿਲਮ ਬੜਾ ਕਰਾਰਾ ਪੂਦਨਾ ਦੀ, ਜਿਸ ਦੇ ਸੱਤ ਨਵੰਬਰ ਨੂੰ ਜਦੋਂ ਰਿਲੀਜ਼ ਹੁੰਦੀ ਹੈ ਸਿਨੇਮਾ ਘਰਾਂ ਦੇ ਵਿੱਚ ਤਾਂ ਕਾਫੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਲੋਕਾਂ ਦੇ ਵੱਲੋਂ ਦੇਖਣ ਨੂੰ ਮਿਲਿਆ। ਦਰਅਸਲ ਇਸ ਫਿਲਮ ਦੀ ਗੱਲ ਕਰਾਂ ਤਾਂ ਭੈਣਾਂ ਦਾ ਬਹੁਤ ਹੀ ਖੂਬਸੂਰਤੀ ਦੇ ਨਾਲ ਉਹ ਰਿਸ਼ਤਾ ਦਿਖਾਇਆ ਗਿਆ ਹੈ ਕਿ ਭੈਣਾਂ ਕਿਸ ਤਰੀਕੇ ਦੇ ਨਾਲ ਜਦੋਂ ਇਕੱਠੀਆਂ ਹੋ ਜਾਣ ਤਾਂ ਹਰ ਸਮੱਸਿਆ ਦਾ ਹੱਲ ਕਿਵੇਂ ਕੱਢਦੀਆਂ ਨੇ, ਰਿਸ਼ਤਿਆਂ ਦੀ ਕਦਰ ਅਸਲੀ ਮਾਇਨਿਆਂ ਦੇ ਵਿੱਚ ਹੁੰਦੀ ਕੀ ਹੈ।
ਦਰਅਸਲ ਜਦੋਂ ਭੈਣਾਂ ਇਕੱਠੀਆਂ ਹੋ ਜਾਣ ਤਾਂ ਅਸੀਂ ਜਾਣਦੇ ਹਾਂ ਕਿ ਚਲੋ ਲੜਾਈ ਝਗੜਾ ਤਾਂ ਹੁੰਦਾ ਹੀ ਹੈ, ਪਰ ਰਿਸ਼ਤਿਆਂ ਨੂੰ ਸਮੇਟਣਾ ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਅੱਗੇ ਵਧਣਾ ਹੈ, ਇਸ ਫਿਲਮ ਦੇ ਵਿੱਚ ਬਹੁਤ ਹੀ ਕਮਾਲ ਦੇ ਨਾਲ ਫਿਲਮਾਇਆ ਗਿਆ ਹੈ। ਇਹ ਫਿਲਮ ਨੇ ਜਿੱਥੇ ਲੋਕਾਂ ਨੂੰ ਹਸਾ ਹਸਾ ਕੇ ਦੂਹਰੇ ਕਰ ਦਿੱਤਾ, ਕਿਉਂਕਿ ਕਾਮੇਡੀ ਵੀ ਪੂਰੀ ਹੈ, ਪਰ ਉੱਥੇ ਇਸ ਫਿਲਮ ਨੇ ਲੋਕਾਂ ਦੇ ਹੰਝੂ ਵੀ ਕਢਾ ਦਿੱਤੇ, ਹੰਝੂ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਇਸ ਕਦਰ ਇਹ ਫਿਲਮ ਜਿਹੜੀ ਹੈ ਸੁਪਰ ਡੁਪਰ ਹਿੱਟ ਹੁੰਦੀ ਦਿਖ ਰਹੀ ਹੈ, ਕਿਉਂਕਿ ਫਿਲਮ ਨੂੰ ਕਾਫੀ ਜ਼ਿਆਦਾ ਜਿਹੜਾ ਵਾ ਖੁਸ਼ੀ ਵਾਲਾ ਰਿਸਪੌਂਸ ਮਿਲਿਆ ਹੈ। ਲੋਕ ਜਿਹੜੇ ਨੇ ਇੰਨੇ ਜ਼ਿਆਦਾ ਬੇਕਾਬੂ ਹੋ ਜਾਂਦੇ ਨੇ ਕਿ ਖੜੇ ਹੋ ਜਾਂਦੇ ਨੇ ਸਿਨੇਮਾ ਘਰਾਂ ਦੇ ਵਿੱਚ। ਤੇ ਉੱਥੇ ਇਹ ਫਿਲਮ ਜਿਹੜੀ ਹੈ ਜਿਸ ਦੇ ਵਿੱਚ ਉਪਾਸਨਾ ਸਿੰਘ, ਜਿਹੜੇ ਕਿ ਹਿੰਦੀ ਬਾਲੀਵੁੱਡ ਮੂਵੀਜ਼ ਦੇ ਵਿੱਚ ਤੁਸੀਂ ਕਾਫੀ ਜ਼ਿਆਦਾ ਵਧੀਆ ਅਦਾਕਾਰੀ ਨਾਲ ਦੇਖੇ ਹੋਣਗੇ, ਪਰ ਪੰਜਾਬੀ ਸਿਨੇਮਾ ਦੇ ਵਿੱਚ ਜਦੋਂ ਵੀ ਆਉਂਦੇ ਨੇ ਤਾਂ ਕਾਫੀ ਧੂਮ ਮਚਾ ਦਿੰਦੇ ਨੇ, ਤੇ ਇਸ ਵਾਰ ਇਸ ਫਿਲਮ ਦੇ ਵਿੱਚ ਵੀ ਕਾਫੀ ਸੋਹਣਾ ਰੋਲ ਜਿਹੜਾ ਉਹਨਾਂ ਨੇ ਨਿਭਾਇਆ ਹੈ। ਤੇ ਉੱਥੇ ਅਗਰ ਕੁਲਰਾਜ ਰੰਧਾਵਾ ਦੀ ਗੱਲ ਕਰੀਏ, ਕਾਫੀ ਸਮੇਂ ਬਾਅਦ ਪੰਜਾਬੀ ਸਿਨੇਮਾ ਦੇ ਵਿੱਚ ਦੇਖਣ ਨੂੰ ਮਿਲੇ, ਤਾਂ ਕਾਫੀ ਸੋਹਣੀ ਜਿਹੜੀ ਅਦਾਕਾਰੀ ਕੀਤੀ। ਉਸ ਦੇ ਨਾਲ ਹੀ ਰਾਜ ਧਾਲੀਵਾਲ, ਕਮਲਜੀਤ ਨੀਰੂ ਤੇ ਹੋਰ ਵੀ ਇਹ ਭੈਣਾਂ ਦਾ ਕਿਰਦਾਰ ਨਿਭਾਉਣ ਵਾਲੇ ਛੇ ਅਦਾਕਾਰ ਜਿਨ੍ਹਾਂ ਨੇ ਵਾਹ ਬਈ ਵਾਹ ਕਿਆ ਕਮਾਲ ਕਰ ਦਿੱਤੀ। ਪ੍ਰਵੀਨ ਕੁਮਾਰ ਦੀ ਡਾਇਰੈਕਸ਼ਨ ਦੇ ਤਹਿਤ ਬਣੀ ਇਹ ਫਿਲਮ ਜਿਹੜੀ ਹੈ ਆ ਚੁੱਕੀ ਹੈ। ਅਗਰ ਤੁਸੀਂ ਨਹੀਂ ਦੇਖੀ, ਹੁਣੇ ਇਸ ਫਿਲਮ ਨੂੰ ਦੇਖੋ, ਕਿਉਂਕਿ ਫੈਮਿਲੀ ਮੂਵੀ ਹੈ, ਇਕੱਠੇ ਬੈਠ ਕੇ ਤੁਸੀਂ ਇਸ ਫਿਲਮ ਨੂੰ ਇੰਜੋਏ ਕਰ ਸਕਦੇ ਹੋ। ਤੁਹਾਡਾ ਇੰਨਾ ਕੁ ਵੀ ਇੰਟਰਸਟ ਜਿਹੜਾ ਡਾਇਵਰਟ ਨਹੀਂ ਹੋਣਾ, ਕਿਉਂਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਫਿਲਮ ਨੇ ਤੁਹਾਨੂੰ ਇਸ ਮੂਵੀ ਦੇ ਕਿਰਦਾਰਾਂ ਦੇ ਵਿੱਚ, ਕਹਾਣੀ ਦੇ ਵਿੱਚ ਬੰਨ੍ਹ ਕੇ ਰੱਖ ਦੇਣਾ ਹੈ। ਫਿਲਮ ਦੇਖ ਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ।